17 ਮਾਡਲ ਆ ਇਹ ਟਰੈਕਟਰ, ਠੀਕ ਹੈ ਜੀ।
ਹਾਂਜੀ ਹਾਂਜੀ,
ਚਾਰੇ ਟਾਇਰ ਗੁੱਡੀਅਰ ਦੇ ਨਵੇਂ ਨੇ।
ਚਾਰੇ ਟਾਇਰ ਗੁੱਡੀਅਰ ਦੇ ਨਵੇਂ ਨੇ ਮਿੱਤਰੋ, ਟਾਇਰ ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਹੈ। ਇਹ ਸੋਨਾਲੀਕਾ 60 ਬਾਈ, ਇਹ ਵੀ ਫਸਟ ਓਨਰ ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ,
ਇਹ ਬਾਈ ਜੀ 13 ਮਾਡਲ ਹੈ, 14 ਦੀ ਕਾਪੀ ਹੈ, 13 ਦੇ ਮਗਰਲੇ ਮਹੀਨਿਆਂ ਦਾ ਇਹ, ਜਿਵੇਂ ਆਪਾਂ ਕਹੀਏ 11ਵੇਂ 12ਵੇਂ ਦਾ, ਤੇ ਚੌਕੜਾ ਇਹਦੇ ਵੀ ਨਵਾਂ ਲੱਗਿਆ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਮੋੜ ਮੁਕਸੋਥੇ ਖੜੇ ਆ ਬਾਈ ਬਲਵਿੰਦਰ ਕੋਲੇ। ਸਤਿ ਸ੍ਰੀ ਅਕਾਲ ਬਾਈ ਬਲਵਿੰਦਰ, ਹੋਰ ਠੀਕ ਹੈ ਬਾਈ?
ਸਤਿ ਸ੍ਰੀ ਅਕਾਲ ਬਾਈ ਜੀ। ਹਾਂ ਠੀਕ ਠਾਕ, ਵਧੀਆ ਜੀ।
ਤੇ ਬਾਈ ਘੱਟ ਟਰੈਕਟਰ ਰੱਖਦਾ, ਟਰੈਕਟਰ ਰੱਖਦਾ ਵਧੀਆ। ਬਾਈ ਕਿੰਨੇ ਕੁ ਟਰੈਕਟਰ ਨੇ ਅੱਜ?
ਬਾਈ ਜੀ ਆਪਣੇ ਕੋਲ ਤਿੰਨ ਟਰੈਕਟਰ ਨੇ ਅੱਜ, ਪਰ ਤਿੰਨਾਂ ਦੀ ਕੰਡੀਸ਼ਨ ਐ ਮਤਲਬ ਸ਼ੋਰੂਮ ਕੰਡੀਸ਼ਨ ਤੇ ਆ।
ਹਾਂਜੀ, ਠੀਕ ਹੈ।
ਠੀਕ ਹੈ ਜੀ।
ਤੇ ਲੋਕੇਸ਼ਨ ਆਪਣੀ ਕੀ ਹੈ ਜਿੱਥੇ ਆਪਾਂ ਖੜੇ ਆ?
ਲੋਕੇਸ਼ਨ ਬਾਈ ਜੀ ਇਹ ਮੋੜ ਮੁਕਸੋਥਾ ਪਿੰਡ ਹੈਗਾ, ਬਰਨਾਲੇ ਜ਼ਿਲ੍ਹੇ ਦਾ ਹੈਗਾ, ਤੇ ਤਪਾ ਭਦੌੜ ਵਾਲੇ ਰੋਡ ਤੇ ਪੈ ਜਾਂਦਾ।
ਹਾਂ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਪਾ ਹੈਗਾ ਸਾਥੋਂ 8 ਕਿਲੋਮੀਟਰ, ਭਦੌੜ ਹੈਗਾ 13-14 ਕਿਲੋਮੀਟਰ, ਬਰਨਾਲਾ 15 ਕਿਲੋਮੀਟਰ ਰਹਿ ਜਾਂਦਾ, 13-14 ਰਾਮਪੁਰਾ ਰਹਿ ਜਾਂਦਾ।
ਠੀਕ ਹੈ ਜੀ।
ਚਾਰੇ, ਹਾਂ ਵਿਚਾਲੇ ਜੇ ਚਾਰੇ ਸ਼ਹਿਰਾਂ ਦੇ।
ਵਿਚਾਲੇ ਜੇ ਆ ਗਏ ਤੁਸੀਂ ਤਕਰੀਬਨ।
ਹਾਂਜੀ,
ਠੀਕ ਹੈ। ਜਿਹੜੇ ਆਪਾਂ ਟਰੈਕਟਰ ਦਿਖਾਵਾਂਗੇ ਕਾਪੀ ਕਾਗਜ਼ਾਂ ਦੇ ਕਿੱਦਾਂ ਹੋਣਗੇ?
ਕਾਪੀ ਕਾਗਜ਼ਾਂ ਦੇ ਵੀਰੇ ਜਮਾ ਓਕੇ ਹੈ, ਫਸਟ ਓਨਰ ਹੈ ਤਿੰਨੇ ਟਰੈਕਟਰ।
ਫਸਟ ਓਨਰ ਹੈ।
ਹਾਂਜੀ
ਤੇ ਹੁਣ ਆਪਾਂ 855 ਤੋਂ ਸਟਾਰਟ ਕਰਦੇ ਹਾਂ। ਹਰਮਨ ਦਿਖਾਈ ਜਰਾ ਇਹਦੇ ਬਾਰੇ।
ਬਾਈ ਜੀ 17 ਮਾਡਲ ਆ ਇਹ ਟਰੈਕਟਰ, ਠੀਕ ਹੈ ਜੀ।
ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਹਾਂਜੀ ਹਾਂਜੀ,
ਚਾਰੇ ਟਾਇਰ ਗੁੱਡੀਅਰ ਦੇ ਨਵੇਂ ਨੇ।
ਚਾਰੇ ਟਾਇਰ ਗੁੱਡੀਅਰ ਦੇ ਨਵੇਂ ਨੇ ਮਿੱਤਰੋ, ਟਾਇਰ ਦੇਖ ਸਕਦੇ ਹੋ ਤੁਸੀਂ, ਸਾਰਾ ਓਰੀਜਨਲ ਹੈ।
ਹਾਂਜੀ ਹਾਂ, ਸਾਰਾ ਟਰੈਕਟਰ ਓਰੀਜਨਲ ਹੈ। ਹਾਂਜੀ ਹਾਂ, ਇੰਜਨ ਗੇਅਰ ਦਾ ਵੀਰੇ ਜਮਾ ਕੋਕਾ ਪੀਸ ਹੀ ਆ ਕੋਈ, ਹਾਂ
ਤੇ ਇੰਜਨ ਗੇਅਰ ਦਾ ਵੀ ਚੰਗਾ ਹੋਣਾ, ਇੰਜਨ ਗੇਅਰ ਦਾ ਵੀ ਕੋਕਾ ਪੀਸ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
1% ਵੀ ਬਲੋ ਨਹੀਂ ਟਰੈਕਟਰ ਦੀ, ਕੋਈ ਮਗਰਲੇ ਹਿੱਸੇ ਦੀ ਆਵਾਜ਼ ਨਹੀਂ।
ਹਾਂਜੀ,
ਜ਼ਿਮੀਂਦਾਰਾ ਟਰੈਕਟਰ ਪਹਿਲੇ ਨਾ ਫਸਟ ਓਨਰ ਹੈ।
ਠੀਕ ਹੈ, ਫਸਟ ਓਨਰ ਹੈ, ਜ਼ਿਮੀਂਦਾਰਾ ਨਾਂ ਹੈ।
ਹਾਂਜੀ
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਹੁੱਕ ਜਿਹਦੇ ਵੀ ਘਾਸਾ ਹੀ ਪਿਆ ਬਸ ਕੱਲਾ, ਬਾਹਲਾ ਕੋਈ ਚੱਲਿਆ ਨਹੀਂ, ਟਰਾਲੇ ਟਰੂਲੇ ਤੇ ਨਹੀਂ ਚੱਲਿਆ।
ਹਾਂਜੀ ਹਾਂ ਹਾਂ, ਨਾ ਨਾ ਲਾਈਕਾਂ ਲੂੰਕਾਂ ਦਾ, ਹੋਰ ਹੁੱਕ ਦਾ, ਰਿੰਮਾਂ ਰੁੰਮਾਂ ਦਾ ਸਾਰਾ ਜਮਾ ਐਨ, ਹਾਂ ਜਮਾ।
ਹਾਂ, ਠੀਕ ਹੈ, ਰਿੰਬਾਂ ਰੁੰਬਾਂ ਦਾ ਵੀ ਪੂਰਾ ਸਾਫ਼ ਪਿਆ ਹਨਾ। ਤੇ ਇੰਜਨ ਗੇਅਰ ਦਾ ਵੀ ਬਾਈ ਕਹਿੰਦਾ ਚੰਗਾ, ਤੂੰ ਉਹ ਤਾਂ ਬਾਹ ਕੇ ਤਸੱਲੀ ਕਰ ਸਕਦੇ ਹੋ।
ਹਾਂਜੀ ਹਾਂ ਹਾਂਜੀ, ਇਹ ਮਾਡਲ ਬਾਈ ਜੀ 17 ਮਾਡਲ ਆ।
ਮਾਡਲ ਕਿੰਨੇ ਰਹੂ ਇਹ? ਤੇ ਰੇਟ ਦੀ ਗੱਲ ਕੀਤੀ ਜਾਵੇ,
ਇਹਦਾ ਰੇਟ ਬਾਈ ਜੀ ਹੈਗਾ 5.5 ਲੱਖ ਰੁਪਈਆ।
ਯਾਰ ਅੱਜ ਮੈਂ ਤੇਰੇ ਪਿੰਡ ਆਇਆ, ਇੰਨਾ ਕਰੇਗਾ?
ਬਾਈ ਜੀ ਐ ਮੰਨ ਕੇ ਚੱਲੋ ਵੀ ਆਪਾਂ 5 ਲੱਖ ਰੁਪਈਆ ਟਰੈਕਟਰ ਦੇ ਦਿਆਂਗੇ।
50,000 ਦਾ ਡਿਸਕਾਊਂਟ ਹੈ।
ਹਾਂਜੀ ਹਾਂ, 50,000 ਚ।
ਲਓ ਵੀ ਮਿੱਤਰੋ, ਇਹ ਟਰੈਕਟਰ ਦੇ ਵਿੱਚੋਂ 50,000 ਦਾ ਡਿਸਕਾਊਂਟ ਹੈ। ਮਾੜਾ ਮੋਟਾ ਕੋਈ ਇੱਕਾ ਦੁੱਕਾ ਹੋਰ ਵੀ ਮਾਨਤਾਨ ਹੋ ਜੂ, ਤੇ ਆਏ ਨਹੀਂ ਪਤਾ ਅਗਲੇ ਟਰੈਕਟਰ ਚੋਂ 60,000 ਦਾ ਡਿਸਕਾਊਂਟ ਹੋ ਜੇ। ਆਜੋ ਸੋਨਾਲੀਕਾ 60 ਬਾਰੇ ਗੱਲ ਕਰਦੇ ਆ, ਇਹਦੇ ਬਾਰੇ ਦੱਸੀ ਬਾਈ।
ਹੂੰ ਇਹ ਸੋਨਾਲੀਕਾ 60 ਬਾਈ, ਇਹ ਵੀ ਫਸਟ ਓਨਰ ਹੈ, ਪੰਜਾਬ ਦਾ ਨੰਬਰ ਹੈ।
ਠੀਕ ਹੈ, ਠੀਕ ਹੈ ਜੀ,
ਠੀਕ ਹੈ ਜੀ, 2018 ਮਾਡਲ ਹੈ ਇਹ।
18 ਮਾਡਲ ਹੈ।
ਹਾਂਜੀ ਹਾਂ,
ਠੀਕ ਹੈ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਹੋਣੀ?
ਟਾਇਰ ਬਾਈ ਇਹਦੇ 90 ਪੈਸੇ ਟਾਇਰ ਨੇਗੇ, ਚੌਕੜਾ ਹੀ ਪੋਲੋ ਦਾ ਚੌਕੜਾ ਇਹਦੇ ਲੱਗਿਆ ਹੋਇਆ।
90 ਪੈਸੇ ਟਾਇਰ ਪਏ ਨੇ ਮਿੱਤਰੋ। ਪੋਲੋ ਦਾ ਚੌਂਕੜਾ, ਠੀਕ ਹੈ, 16 9
ਹਾਂ 16 ਦੇ ਪੋਲੋ ਦੇ, ਇੰਜਣ ਦੀ ਚਮਕ ਚਮਕ ਸੋਹ ਦੀ, ਸਾਰਾ ਟਰੈਕਟਰ ਜਮਾ ਸ਼ੋਰੂਮ ਕੰਡੀਸ਼ਨ ਆ। ਇਹ ਕਲੱਚ ਪਲੇਟ, ਕਲੱਚ ਵੀ ਨਹੀਂ ਖੁੱਲਿਆ ਵੀਰੇ ਟਰੈਕਟਰ ਦਾ।
ਬਿਲਕੁਲ ਸ਼ੋਰੂਮ ਕੰਡੀਸ਼ਨ ਹੈ। ਕਲੱਚ ਵੀ ਨਹੀਂ ਖੁੱਲਿਆ।
ਹਾਂਜੀ ਹਾਂ, ਜਮਾ ਰਿਮ ਰੁਮ ਮਗਰੋਂ ਹੁੱਕ ਹੱਕ ਲੈਂਕਾਂ ਲੂੰਕਾਂ ਸਾਰਾ ਚੈੱਕ ਕਰਾ ਦੇ ਬਾਈ।
ਠੀਕ ਹੈ, ਕਲੱਚ ਵੀ ਮਿੱਤਰੋ ਹਜੇ ਸੀਲਡ ਪਿਆ ਤੇ ਬੇਟ ਬੂਟ ਲੱਗੇ ਹੋਏ ਨੇ ਹਨਾ।
ਹਾਂ ਵੇਟ ਲੱਗੇ ਹੋਏ ਨੇ।
ਠੀਕ ਹੈ, ਤੇ ਹੁੱਕ ਨੂੰ ਵੀ ਘਾਸਾ ਘੱਟ ਹੈ।
ਹਾਂਜੀ ਹਾਂ ਹਾਂਜੀ ਹਾਂ, ਕੋਈ ਐ ਮੰਨ ਕੇ ਚਲੋ ਵੀਰੇ ਇਹ ਜ਼ਿਮੀਂਦਾਰਾ ਟਰੈਕਟਰ ਆ, ਕੋਈ ਐ ਮਤਲਬ ਉਹ ਟਰਾਲੇ ਵਾਲਾ ਟਰੈਕਟਰ ਨਹੀਂ ਹੈਗਾ।
ਠੀਕ ਹੈ, ਤੇ ਯਾਨੀ ਕਿ
ਆਮ ਤੌਰ ਤੇ, ਹਾਂ, ਆਮ ਤੌਰ ਤੇ ਅਗਲਾ ਕਹਿੰਦਾ 60 ਵਾਲਾ ਜਾਂ ਟਰਾਲੇ ਤੇ ਚੱਲਿਆ ਹੁੰਦਾ, ਉਹ ਟਰੈਕਟਰ ਨਹੀਂ ਹੈਗਾ।
ਟਰਾਲੇ ਵਾਲਾ ਟਰੈਕਟਰ ਨਹੀਂ ਹੈਗਾ। ਠੀਕ ਹੈ, ਉਹ ਨਹੀਂ ਹੈਗਾ, ਜ਼ਿਮੀਂਦਾਰਾ ਟਰੈਕਟਰ ਹੈ ਮਿੱਤਰੋ, ਫਸਟ ਓਨਰ ਹੈ।
ਹਾਂਜੀ ਹਾਂ, ਹਾਂਜੀ, ਫਸਟ ਓਨਰ ਹੈ।
ਠੀਕ ਹੈ, ਗੱਦੀਆਂ ਗੁੱਦੀਆਂ ਉੱਤੇ ਲੱਗੀਆਂ ਹੋਈਆਂ ਨੇ ਤੇ ਸੈਂਪਲ ਕੱਪੜੇ ਵਾਲੀ ਛਤਰੀ।
ਹਾਂ ਹਾਂ,
ਮਾਡਲ ਕਿੰਨੇ ਰਹੂ
ਮਾਡਲ ਬਾਈ 18 ਮਾਡਲ ਆ ਇਹ।
ਤੇ ਰੇਟ ਦੀ ਗੱਲ ਕੀਤੀ ਜਾਵੇ?
ਇਹਦਾ ਰੇਟ ਬਾਈ 5 ਲੱਖ ਤੇ 10,000 ਰੁਪਿਆ ਰੇਟ ਹੈ ਇਹਦਾ।
ਅੱਛਾ, ਤੇ ਦੇਣਾ ਕਿੰਨੇ ਦਾ?
ਹਾਂਜੀ, ਇਹ 4.5 ਲੱਖ ਰੁਪਇਆ ਟਰੈਕਟਰ ਦੇ ਦਿਆਂਗੇ ਬਾਈ ਜੀ।
ਲਓ ਵੀ ਮਿੱਤਰੋ, 4.5 ਲੱਖ ਦਾ ਇਹ ਟਰੈਕਟਰ ਬਣੂਗਾ। ਟਰੈਕਟਰ ਸਾਰਾ ਚੰਗਾ ਹੈ, ਬਾਹ ਕੇ ਤਸੱਲੀ ਤੁਸੀਂ ਕਰ ਸਕਦੇ ਹੋ।
ਹਾਂਜੀ ਹਾਂ, ਹਾਂਜੀ ਹਾਂ।
ਤੇ ਮੂਹਰੇ 855 ਫੇਰ ਆ ਗਿਆ 4 ਸਟਾਰ, ਦੱਸਿਓ ਬਾਈ ਜੀ।
ਇਹ ਬਾਈ ਜੀ 13 ਮਾਡਲ ਹੈ, 14 ਦੀ ਕਾਪੀ ਹੈ, 13 ਦੇ ਮਗਰਲੇ ਮਹੀਨਿਆਂ ਦਾ ਇਹ, ਜਿਵੇਂ ਆਪਾਂ ਕਹੀਏ 11ਵੇਂ 12ਵੇਂ ਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਚੌਕੜਾ ਇਹਦੇ ਵੀ ਨਵਾਂ ਲੱਗਿਆ।
ਚੌਕੜਾ ਤਾਂ ਮੈਨੂੰ ਆ ਤੁਸੀਂ ਲਵਾਇਆ ਹੋਣਾ।
ਹਾਂਜੀ ਹਾਂ, BKT ਦਾ ਚੌਕੜਾ ਬਾਈ, ਬ੍ਰਾਂਡ ਦਾ। ਹਾਂ ਹਾਂਜੀ ਹਾਂ, ਬਿੱਲ ਦੇ ਦਿਆਂਗੇ ਬਾਈ।
ਠੀਕ ਹੈ, ਤੇ ਬਿੱਲ ਮਿਲ ਜੂ?
65-70 ਹਜ਼ਾਰ ਰੁਪਏ ਦੇ ਤਾਂ ਇਹਦੇ ਟਾਇਰ ਹੀ ਆ।
ਬਿੱਲ ਮਿਲ ਜੂ। ਠੀਕ ਹੈ, ਬਿੱਲ ਵੀ ਬਾਈ ਦੇ ਦੂੰ ਮਿੱਤਰੋ।
ਹਾਂਜੀ, ਇਹਦੇ ਨਾਲ ਦੇ ਟਾਇਰ ਬਾਈ ਆਪਾਂ ਲਹਾਇਆ, 30-35 ਪੈਸੇ ਟਾਇਰ ਸੀਗੇ ਨਾਲ ਦੇ ਇਹਦੇ।
ਠੀਕ ਹੈ, ਕਿ ਇਹਦੇ ਕਨੋਪੀ ਲੱਗੀ ਹੋਈ ਹੈ, ਇੰਜਨ ਗੇਅਰ ਦਾ ਵੀ ਚੰਗਾ ਹੈ,
ਹਾਂਜੀ ਹਾਂ, ਇਹਦੇ ਕਨੌਤੀ ਲੱਗੀ ਹੋਈ, ਇੰਜਣ ਗੇਅਰ ਦਾ ਵੀ ਬਾਈ ਚੰਗਾ, ਬਾਕੀ ਸ਼ੋ ਸੂ ਸਾਰਾ ਟਰੈਕਟਰ ਦੇਖੋ।
ਰੇਨ ਵਾਲਾ।
ਹਾਂ, ਰੇਨ ਵਾਲਾ।
ਠੀਕ ਹੈ, ਇੰਜਨ ਗੇਅਰ ਦਾ ਵੀ ਚੰਗਾ ਹੈ, ਸੋ ਦਾ ਵੀ ਰੇਨ ਵਾਲਾ ਹੈ, ਰੰਗ ਪੇਂਟ ਦਾ ਵੀ ਚੰਗਾ ਹੈ।
ਹਾਂ ਹਾਂ,
ਤੇ ਮਾਡਲ ਇਹ
ਹਾਂਜੀ ਹਾਂ। ਮਾਡਲ ਇਹ 13+14 ਜੀ।
13+14, 13+14 ਮਾਡਲ ਦਾ ਰੇਟ
ਹਾਂਜੀ ਹਾਂ, ਇਹਦਾ ਰੇਟ ਬਾਈ ਜੀ 4.5 ਲੱਖ ਰੁਪਈਆ।
4.5 ਲੱਖ ਰੁਪਇਆ।
ਹਾਂਜੀ, ਇਹ 4 ਲੱਖ ਰੁਪਈਆ ਦੇ ਦਿਆਂਗੇ ਜੀ।
ਦੇਣਾ ਕਿੰਨੇ ਦਾ? 4 ਲੱਖ ਰੁਪਏ ਦਾ ਮਿੱਤਰੋ।
ਹਾਂਜੀ, ਮਾੜਾ ਮੋਟਾ ਮਾਨਤਾਨ ਦੇਖੋ ਬਾਈ ਜੀ, ਆਏ ਪਾਰਟੀ ਦਾ ਮਾੜਾ ਮੋਟਾ ਮਾਨਤਾਨ ਹੋ ਜੂ, ਜਾਣੀ ਆਪਾਂ ਮੋਟਾ ਨਹੀਂ ਰੱਖਿਆ ਹੈਗਾ, ਮੋਟਾ ਡਿਸਕਾਊਂਟ ਚੱਕਦਾ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂ, ਬਾਕੀ ਟਰੈਕਟਰਾਂ ਦੀ ਕੰਡੀਸ਼ਨ ਦੇਖੋ, ਟਰੈਕਟਰ ਦੀ ਕੰਡੀਸ਼ਨ ਜਾਣੀ ਆ ਕੇ ਬੰਦਾ ਇਹ ਨਹੀਂ ਡਿਸਕਾਊਂਟ ਕਰਨੀ ਨਹੀਂ ਜਾਂਦਾ, ਟਰੈਕਟਰ ਚਲਾ ਕੇ ਦੇਖੂਗਾ, ਟਰੈਕਟਰ ਚਲਾਈ 'ਚ ਹੀ ਇੰਨੇ ਚੰਗੇ ਹੈਗੇ, ਕੋਈ ਬੰਦਾ ਡਿਸਕਾਊਂਟ ਕਰਨੀ, ਹਾਂ ਡਿਸਕਾਊਂਟ ਕਰਨੀ ਤਾਂ ਧਿਆਨ ਜਾਂਦਾ ਹੀ ਨਹੀਂ ਜਦੋਂ ਟਰੈਕਟਰ ਚੰਗਾ ਹੋਵੇ।
ਹਾਂਜੀ, ਟਰੈਕਟਰ ਚਲਾਈ ਚ ਚੰਗੇ ਨੇ। ਠੀਕ ਹੈ, ਠੀਕ ਹੈ।
ਹਾਂਜੀ ਹਾਂ,
ਤੇ ਟਰੈਕਟਰ ਹੋਰ ਵੀ ਹੁੰਦੇ ਆਪਣੇ ਕੋਲੇ?
ਹਾਂ ਬਾਈ, ਟਰੈਕਟਰ ਹੋਰ ਵੀ ਹੁੰਦੇ ਹੈਗੇ, ਮੰਨ ਕੇ ਚੱਲੋ 5 ਕੁ ਟਰੈਕਟਰ ਹੁੰਦੇ ਆ, 2 ਟਰੈਕਟਰ ਆਪਾਂ ਵੇਚਤੇ, ਠੀਕ ਹੈ, ਹੁਣ 3 ਸੀਗੇ, ਚਲੋ ਮੈਂ ਕਿਹਾ 3 ਦੀ ਵੀਡੀਓ ਪਵਾ ਦਈਏ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ,
ਤੇ ਵਿੱਚ ਵੀ ਕੱਟ ਲੈਂਦੇ ਹੋ?
ਹਾਂ ਵਿੱਚ ਵੀ ਕੱਟ ਲਾਂਗੇ ਬਾਈ, ਜੇ ਕੋਈ ਪੁਰਾਣਾ ਹੋਇਆ ਵਿੱਚ ਵੀ ਕੱਟ ਲਾਂਗੇ, ਤੇ ਜੇ ਕੋਈ ਲੋਨ ਵਾਲਾ ਹੋਇਆ ਲੋਨ ਵੀ ਕਰਵਾ ਦਿਆਂਗੇ, ਕੋਈ ਦਿੱਕਤ ਨਹੀਂ।
ਹਾਂਜੀ, ਠੀਕ ਹੈ, ਲੋਨ ਵੀ ਹੋ ਜੂਗਾ।
ਹਾਂ, ਲੋਨ ਵੀ ਹੋ ਜੂ, ਕੋਈ ਦਿੱਕਤ ਨਹੀਂ।
ਠੀਕ ਹੈ। ਤੇ ਲੋਕੇਸ਼ਨ ਕੀ ਹੈ, ਦੁਬਾਰੇ ਬੋਲ ਦਿਓ।
ਲੋਕੇਸ਼ਨ ਬਾਈ ਜੀ ਇਹ ਆਪਣਾ ਮੋੜ ਮੁਕਸੋਥਾ ਪਿੰਡ ਆ ਬਰਨਾਲੇ ਜ਼ਿਲ੍ਹੇ ਦਾ, ਬਰਨਾਲੇ ਤੋਂ ਪੈ ਜਾਂਦਾ 15-16 ਕਿਲੋਮੀਟਰ, ਤਪਾ ਸਾਨੂੰ 8 ਕਿਲੋਮੀਟਰ ਪੈ ਜਾਂਦਾ, ਭਦੌੜ 13-14, 13-14 ਹੀ ਰਾਮਪੁਰਾ ਪੈ ਜਾਂਦਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ 97807 03203।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜਾਣਕਾਰੀ ਦੇਣ ਲਈ।
ਹਾਂਜੀ ਹਾਂਜੀ ਹਾਂ, ਠੀਕ ਹੈ ਬਾਈ।
ਤੇ ਲਓ ਵੀ ਮਿੱਤਰੋ, ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।